ਅਕਾਲ ਜੀ। ਕੀ ਅੱਜ ਫੇਰ ਲਾਈਵ ਹੋਏ ਆ। ਲਾਈਵ ਕਾਹਤੋਂ ਹੋਏ ਆ, ਇਹ ਦੱਸਦੇ ਆ ਤੁਹਾਨੂੰ ਕਿ ਪਹਿਲਾਂ ਤੇ ਐਪਰੀਸ਼ੀਏਟ ਕਰਾਂਗੇ ਸਾਡੇ ਜਿਹੜੇ ਮੇਅਰ ਸਾਹਿਬ ਆ, ਆਪਣੇ ਕਾਰਪੋਰੇਸ਼ਨ ਦੇ ਜਿਹੜੇ ਮੇਅਰ ਸਾਹਿਬ ਆ, ਉਹਨਾਂ ਨੂੰ ਆਪਾਂ ਅੱਜ ਐਪਰੀਸ਼ੀਏਟ ਕਰਨ ਲਈ ਇਹ ਵੀਡੀਓ ਅੱਜ ਬਣਾ ਰਹੇ ਆਪਾਂ, ਕਿਉਂਕਿ ਜਦੋਂ ਕੋਈ ਵਧੀਆ ਕੰਮ ਕਰੇ ਤੇ ਉਹਨੂੰ ਐਪਰੀਸ਼ੀਏਟ ਕਰਨਾ ਸਾਡਾ ਫਰਜ਼ ਆ। ਤੇ ਮੈਨੂੰ ਬਹੁਤ ਖੁਸ਼ੀ ਹੋਈ ਆ ਕਿ ਇੱਕ ਆਮ ਬੰਦੇ ਦੀ ਸਰਕਾਰ 'ਚ ਆਮ ਆਦਮੀ ਪਾਰਟੀ ਦੇ ਮੇਅਰ ਸਾਹਿਬ ਵੀ ਕੰਮ ਕਰਨ ਲੱਗੇ ਨੇ, ਕਮਿਸ਼ਨਰ ਸਾਹਿਬ ਕੰਮ ਕਰਨ ਲੱਗੇ ਨੇ, ਕਿਉਂਕਿ ਪਹਿਲਾਂ ਦੀਆਂ ਸਰਕਾਰਾਂ ਦੀ ਗੱਲ ਕਰਾਂ, ਮੈਂ ਕਦੀ ਇਦਾਂ ਦਾ ਵਾਕਿਆ ਸੁਣਿਆ ਨਹੀਂ ਸੀ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਮੇਰਾ ਕੰਮ ਇਹ ਹੈ ਕਿ ਭਰਾਵਾਂ ਨੂੰ, ਲੋਕਾਂ ਨੂੰ ਅਵੇਅਰ ਕਰਨਾ। ਜ਼ਰੂਰੀ ਨਹੀਂ ਮਰਨ ਤੋਂ ਬਾਅਦ ਹੀ ਹਸਪੀਟਲ 'ਚ ਜਾ ਕੇ ਆਪਾਂ ਕਿਸੇ ਨੂੰ ਭਲਾ ਕਰਨਾ ਵਾ, ਇਦਾਂ ਨਹੀਂ ਹੁੰਦਾ। ਜਦੋਂ ਕਿਤੇ ਬੰਦਾ ਫਸਿਆ ਹੋਵੇ, ਉਹਨੂੰ ਕੱਢਣਾ ਵੀ ਇੱਕ ਬਹੁਤ ਵੱਡੀ ਸੇਵਾ ਆ, ਤੇ ਮੈਂ ਸੇਵਾ ਕਰਦਾ ਹੀ ਰਹਿਣਾ, ਤੁਹਾਨੂੰ ਪਤਾ। ਇੱਕ ਤੁਹਾਨੂੰ ਮੈਂ ਪਹਿਲਾਂ ਚੀਜ਼ ਦਿਖਾਉਣਾ ਛੋਟੀ ਜਿਹੀ ਕਿ ਮੇਅਰ ਸਾਹਿਬ ਤੇ ਬਹੁਤ ਵਧੀਆ ਕੰਮ ਕਰਦੇ ਆ, ਲੇਕਿਨ ਜੇ ਮੈਂ ਗੱਲ ਕਰਾਂ ਕੁਝ ਡੀਲਰ ਲੋਕ, ਜਿਹੜੇ ਡੀਲਰ ਲੋਕ ਆ, ਜਿਹੜੇ ਕਹਿੰਦੇ ਆਪਣਾ ਕੰਮ ਬੰਤਾ, ਭਾੜ ਮੇਂ ਜਾਏ ਜਨਤਾ, ਇਹ ਕੁਝ ਡੀਲਰਾਂ ਦੇ ਉੱਪਰ ਢੁੱਕਦੀ ਆ ਗੱਲ। ਪਹਿਲਾਂ ਆਪਾਂ ਨਾਰਥ 'ਚ ਵੀਡੀਓ ਬਹੁਤ ਕਰਦੇ ਰਹੇ ਆ। ਗੱਲ ਕਰਾਂਗੇ ਅੱਜ ਇਨਲੀਗਲ ਕਲੋਨੀ ਦੀ। 3 ਸਟਾਰ ਕਲੋਨੀ ਦੇ ਉੱਪਰ ਆਪਾਂ ਕਾਰਵਾਈ ਕਰਾਈ ਸੀ ਤੇ ਉਹਦੀ ਰਜਿਸਟਰੀ ਆਪਾਂ ਬੰਦ ਕਰਾਤੀ। ਅੱਜ ਜਿਹੜੀ ਵੀਡੀਓ ਆ, ਮੇਅਰ ਸਾਹਿਬ ਨੂੰ ਐਪਰੀਸ਼ੀਏਟ ਵੀ ਕਰਾਂਗੇ ਤੇ ਮੇਅਰ ਸਾਹਿਬ ਨੂੰ ਇੱਕ ਬੇਨਤੀ ਵੀ ਕਰਾਂਗੇ ਦੋਨੋਂ ਹੱਥ ਜੋੜ ਕੇ ਕਿ ਮੇਅਰ ਸਾਹਿਬ, ਇਦਾਂ ਨਹੀਂ ਇਹ ਕੰਮ ਰੁਕਣਾ, ਕਿਉਂਕਿ ਇਹ ਕੁਝ ਡੀਲਰ ਲੋਕ ਨੇ ਜਿਨ੍ਹਾਂ ਨੂੰ ਪੰਜਾਬ ਨੂੰ, ਪੰਜਾਬ ਸਾਰੇ ਨੂੰ ਕਹਿ ਰਿਹਾ, ਇਕੱਲਾ ਜਲੰਧਰ ਨੂੰ ਨਹੀਂ, ਡੋਬਣ ਦਾ ਠੇਕਾ ਲਿਆ ਹੋਇਆ ਵਾ ਤੇ ਮੈਂ ਠੇਕਾ ਲਿਆ ਹੋਇਆ ਬਚਾਉਣ ਦਾ। ਤੁਸੀਂ ਜਿੱਥੇ ਤੱਕ ਜੋ ਕਰਨਾ ਕਰੀ ਜਾਓ, ਪਰ ਆਪਾਂ ਜੋ ਕਰਨਾ ਪੰਜਾਬ ਨੂੰ ਬਚਾਉਣ ਲਈ ਮੈਂ ਕਰਦਾ ਰਹਿਣਾ, ਮੈਨੂੰ ਫਰਕ ਨਹੀਂ ਪੈਂਦਾ ਕੌਣ ਕੀ ਕਰਦਾ। ਅੱਜ ਇੱਕ ਮੈਂ ਤੁਹਾਨੂੰ ਨਾ ਫੋਟੋ ਕੱਲ੍ਹ ਦੀ ਦਿਖਾਣਾ, ਪਹਿਲਾਂ ਫੋਟੋ ਚੈੱਕ ਕਰ ਲਓ। 3 ਦਿਨ ਪਹਿਲਾਂ ਨਾ ਬੋਰਡ ਲਗਾਇਆ ਗਿਆ ਸੀ ਮੇਅਰ ਸਾਹਿਬ ਵੱਲੋਂ, ਪੜ੍ਹ ਸਕਦੇ ਹੋ ਤੁਸੀਂ। ਰੈੱਡ ਕਲਰ ਦਾ ਪੋਸਟ ਆ, ਤੁਸੀਂ ਦੇਖ ਸਕਦੇ ਹੋ, ਸਾਫ਼-ਸਾਫ਼ ਅੱਖਰਾਂ 'ਚ ਲਿਖਿਆ ਗਿਆ ਵਾ, ਖਰੀਦਣ ਤੇ ਕੀਤੀ ਜਾਵੇਗੀ ਵੱਲੋਂ ਨਗਰ ਨਿਗਮ ਤੇ ਜਲੰਧਰ ਵੱਲੋਂ ਬੰਦ ਕੀਤੀ ਗਈ ਆ ਕਲੋਨੀ, ਮਤਲਬ ਕਲੋਨੀ ਬੈਨ ਕੀਤੀ ਗਈ ਆ ਜਲੰਧਰ 'ਚ ਨਗਰ ਨਿਗਮ ਵੱਲੋਂ। ਇਹ ਉਹੀ ਲੋਕੇਸ਼ਨ ਦੇ ਉੱਪਰ ਮੈਂ ਖੜਾ ਵਾਂ ਜੀ। ਕਿੱਥੇ ਗਿਆ ਬੋਰਡ? ਮਤਲਬ ਇੱਕ ਤਾਂ ਚੋਰੀ, ਉੱਤੋਂ ਸੀਨਾ ਜ਼ੋਰੀ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੋ, ਉੱਚ ਅਧਿਕਾਰੀਆਂ ਤੱਕ ਜਾਵੇ, ਮਾਨ ਸਾਹਿਬ ਤੱਕ ਜਾਵੇ। ਜੇ ਸਾਡੇ ਮੇਅਰ ਸਾਹਿਬ, ਕਮਿਸ਼ਨਰ ਸਾਹਿਬ ਕੰਮ ਕਰਨਾ ਚਾਹੁੰਦੇ ਨੇ ਤੇ ਕਿਉਂ ਨਹੀਂ ਮਤਲਬ ਇਹ ਜਿਹੜੇ ਹੈਗੇ ਨੇ ਡੀਲਰ ਉਹਨਾਂ ਦਾ ਸਾਥ ਦਿੰਦੇ ਨੇ? ਇਹ ਡੀਲਰ ਕਿਉਂ ਉਜਾੜਨਾ ਚਾਹੁੰਦੇ ਨੇ ਪੰਜਾਬ ਨੂੰ? ਤੁਸੀਂ ਹਾਈ ਵੋਲਟੇਜ ਤਾਰਾਂ ਚੈੱਕ ਕਰ ਲਓ, ਹਾਈ ਵੋਲਟੇਜ ਤਾਰਾਂ ਨਿਕਲਦੀਆਂ ਜਿੱਥੇ ਮੇਰੀ ਗੱਡੀ ਖੜੀ ਆ ਥੱਲੇ। ਤੇ ਮੇਅਰ ਸਾਹਿਬ ਵੱਲੋਂ ਮੈਂ ਫਿਰ ਕਦੀ ਫੇਰ ਤੁਹਾਨੂੰ ਦਿਖਾ ਦਿੰਦਾ ਵਾਂ, ਕਈ ਕਹਿੰਦੇ ਜੀ ਇਹ ਗੁੰਮਰਾਹ ਕਰਦੇ ਨੇ। ਲੋਕੇਸ਼ਨ ਚੈੱਕ ਕਰ ਲਓ, ਖੰਭਾ ਚੈੱਕ ਕਰ ਲਓ, ਪੂਰਾ ਚੈੱਕ ਕਰ ਲਓ ਕਿ ਕਿੱਥੇ ਗਿਆ ਖੰਭੇ ਤੇ ਬੋਰਡ। ਉਲੰਘਣਾ ਤੇ ਚਲੋ ਇਹਨਾਂ ਨੇ ਕੀਤੀ ਕੀਤੀ ਆ, ਚੈੱਕ ਕਰ ਲਓ ਜੀ, ਸੇਮ ਆ ਜੀ ਲੋਕੇਸ਼ਨ, ਕੋਈ ਲੋਕੇਸ਼ਨ 'ਚ ਫਰਕ ਤੇ ਨਹੀਂਗਾ। ਖੰਭੇ ਦੇ ਉੱਪਰ ਬੋਰਡ ਲੱਗਾ ਸੀਗਾ, ਉੱਥੇ ਤਿੰਨ ਥੜੀਆਂ ਬਣੀਆਂ ਹੋਈਆਂ ਵਾ, ਨਾਲ ਯੈਲੋ ਕਲਰ ਦਾ ਤੁਸੀਂ ਚੈੱਕ ਕਰ ਸਕਦੇ ਹੋ। ਫੇਰ ਕਹਿੰਦੇ ਦੋਸਾਂਝ ਖਿਲਾਫ ਰਹਿੰਦਾ ਵਾ। ਮੈਂ ਕਿਸੇ ਦੇ ਖਿਲਾਫ ਨਹੀਂ ਰਹਿੰਦਾ। ਤੁਹਾਨੂੰ ਮੈਂ ਪੂਰੀ ਕਲੋਨੀ ਘੁਮਾ ਕੇ ਲਿਆਉਂਦਾ ਹੁਣ ਅੱਗਿਓਂ।
ਦੇਖ ਸਕਦੇ ਹੋ, ਗ੍ਰਿਡ ਦੇ ਥੱਲੇ, ਤਾਰਾਂ ਦੇ ਥੱਲੇ ਸਾਰੀ ਕਲੋਨੀ ਵਸਾਈ ਗਈ ਹੈ। ਕੱਲੀ ਇਹਦੀ ਕਲੋਨੀ ਦੀ ਗੱਲ ਨਹੀਂ ਕਰਦਾ ਮੈਂ, ਕਿਸੇ ਵੀ ਡੀਲਰ ਭਰਾ ਦੇ ਖਿਲਾਫ ਨਹੀਂਗਾ, ਲੇਕਿਨ ਯਾਰ ਤੁਸੀਂ ਕਿਉਂ ਠੇਕਾ ਲਿਆ ਹੋਇਆ ਵਾ ਲੋਕਾਂ ਨੂੰ ਇਦਾਂ ਗੁੰਮਰਾਹ ਕਰਕੇ ਜ਼ਮੀਨਾਂ ਵੇਚਣ ਦਾ? ਆ ਚੈੱਕ ਕਰ ਸਕਦੇ ਹੋ। ਮੈਨੂੰ ਨਹੀਂ ਲੈਣਾ ਦੇਣਾ ਕੌਣ ਆ, ਕਿੱਥੇ ਦਾ ਵਾ, ਮੈਂ ਨਹੀਂ ਜਾਣਦਾ, ਮੈਨੂੰ ਨਹੀਂ ਪਤਾ ਇਹ ਭਰਾ ਕੌਣ ਆ ਆਪਣਾ, ਹਨਾ। ਲੇਕਿਨ ਅਸੀਂ ਇਦਾਂ ਕਲੋਨੀਆਂ ਕੱਟ ਰਹੇ ਆ, ਇੱਕ ਤਾਂ ਸਰਕਾਰ ਨੂੰ ਚੂਨਾ, ਉਸ ਤੋਂ ਬਾਅਦ ਜਿਹੜੇ ਇੱਥੇ ਲੋਕ ਰਹਿੰਦੇ ਨੇ, ਮੀਟਰ ਸੜਦੇ ਨੇ ਉਹਨਾਂ ਦੇ, ਹੁਣ ਮੀਟਰ ਸੜਨੇ ਸ਼ੁਰੂ ਹੋਣੇ ਆ, ਫੇਰ ਹਾਏ ਹਾਏ ਕਿਹਦੀ ਹੋਣੀ ਆ? ਸਰਕਾਰ ਦੀ। ਬਦਨਾਮੀ ਕਿਹਦੀ ਹੋਣੀ ਆ? ਕਾਰਪੋਰੇਸ਼ਨ ਦੀ। ਬਦਨਾਮ ਕੌਣ ਹੋਣਾ? ਬਿਜਲੀ ਮਹਿਕਮਾ। ਆ ਚੈੱਕ ਕਰ ਲਓ। ਮੈਨੂੰ ਤੇ ਇੱਕ ਚੀਜ਼ ਦੀ ਸਮਝ ਨਹੀਂ ਆਉਂਦੀ, ਚਲੋ ਡੀਲਰਾਂ ਨੇ ਤੇ ਠੇਕਾ ਲਿਆ ਹੋਇਆ ਪੰਜਾਬ ਨੂੰ ਖਾਣ ਦਾ, ਨੋਚਣ ਦਾ, ਥੋੜਾ ਥੋੜਾ ਨੋਚ ਕੇ ਖਾਣਾ ਨਾ। ਤਾਰਾਂ ਥੱਲੇ ਕਲੋਨੀਆਂ ਕੱਟੀ ਜਾ ਰਹੇ ਨੇ। ਇਹ ਤਾਰਾਂ ਕਿੱਥੇ ਪਾਵਾਂਗੇ ਐਂਡ ਆਫ ਆਪਾਂ? ਤਾਰਾਂ ਪਾਈਆਂ ਗਈਆਂ ਸੀ ਲੋਕਾਂ ਨੂੰ ਬਿਜਲੀ ਦੇਣ ਵਾਸਤੇ। ਹੁਣ ਲੋਕਾਂ ਨੇ, ਡੀਲਰਾਂ ਨੇ ਕੀ ਕੀਤਾ? ਮੈਂ ਡੀਲਰਾਂ ਦੀ ਗੱਲ ਕਰਦਾ, ਸਬ ਡੀਲਰਾਂ ਦੀ। ਸਬ ਡੀਲਰਾਂ ਨੇ ਕੀ ਕੀਤਾ? ਆਹ ਚੈੱਕ ਕਰ ਲਓ ਜੀ, ਤਰਕੋਨਾਂ ਬਣਾਤੀਆਂ ਵਾ। ਮੇਅਰ ਸਾਹਿਬ ਵੱਲੋਂ ਇੱਥੇ ਐਕਸ਼ਨ ਲਿਆ ਗਿਆ ਵਾ, ਬੋਰਡ ਇੱਥੇ ਲਾਹ ਦਿੱਤੇ ਗਏ ਨੇ। ਮਤਲਬ ਜੇ ਮੰਨ ਲਓ ਹੁਣ ਮੇਅਰ ਸਾਹਿਬ ਇਹਨਾਂ ਤੇ ਕਾਰਵਾਈ ਕਰੂਗੇ ਤੇ ਬੋਰਡ ਲੱਥਣ ਦਾ ਵੀ ਪਰਚਾ ਜ਼ਰੂਰ ਹੋਊਗਾ, ਕਿਉਂਕਿ ਗੁੰਮਰਾਹ ਕਰਨਾ, ਗੁੰਮਰਾਹ ਕਰਨ ਤੋਂ ਬਾਅਦ ਜੇ ਉੱਤੇ ਰੋਕ ਲੱਗ ਗਈ ਆ, ਰੋਕ ਲੱਗਣ ਤੋਂ ਬਾਅਦ ਆਪਾਂ ਫੇਰ ਕਲੋਨੀ ਦਾ ਕੰਮ ਸ਼ੁਰੂ ਕੀਤਾ ਵਾ। ਤਾਰਾਂ ਚੈੱਕ ਕਰ ਲਓ ਬਿਜਲੀ ਦੀਆਂ ਤਾਰਾਂ, ਮੀਟਰ ਸਬ ਮੀਟਰ ਤੋਂ ਤਾਰਾਂ ਲਾ ਕੇ ਕੋਠੀਆਂ ਦੇ ਕੰਮ ਚੱਲਣ ਡੇ ਨੇ। ਆ ਚੈੱਕ ਕਰ ਲਓ ਜੀ ਤਰਕੋਣ। ਆਹ ਵਾ ਆਪਾਂ ਲੋਕਾਂ ਨੂੰ ਘਰ ਆ ਬਣਾ ਕੇ ਦੇ ਰਹੇ ਆ। ਇਹ ਕਿਹੜੇ ਸਟਾਈਲ ਦੇ ਘਰ ਆ, ਮੈਨੂੰ ਤਾਂ ਸਮਝ ਨਹੀਂ ਆ ਰਹੀ ਆ। ਇਹਨਾਂ ਡੀਲਰਾਂ ਨੇ, ਮੇਰੇ ਭਰਾਵਾਂ ਨੇ ਕੀ ਜੁੰਮਾ ਲਿਆ ਹੋਇਆ ਪੰਜਾਬ ਨੂੰ ਡੋਬਣ ਦਾ। ਤਾਰ ਚੈੱਕ ਕਰ ਲਓ ਕਿੱਥੋਂ ਆਈ ਆ ਬਿਜਲੀ ਦੀ। 1 ਮੀਟਰ ਦੇ ਉੱਤੋਂ ਪੰਜ ਛੇ ਘਰਾਂ ਨੂੰ ਬੱਤੀ ਦਿੰਦੇ ਨੇ, ਕਿਲੋਵਾਟ ਲੈਂਦੇ ਨੇ। ਫਿਰ ਕਹਿੰਦੇ ਬਿਜਲੀ ਮਹਿਕਮੇ ਦੀ ਗਲਤੀ ਆ। ਮੈਨੂੰ ਇਹ ਸਮਝਾਓ, ਬਿਜਲੀ ਮਹਿਕਮੇ ਦੀ ਗਲਤੀ ਹੈ ਕਿੱਥੋਂ? ਆਹ ਕੁੰਡੀ ਪਾਈ ਹੋਈ ਆ, ਚੈੱਕ ਕਰ ਲਓ। ਮੈਂ ਮੇਅਰ ਸਾਹਿਬ ਨੂੰ ਬੇਨਤੀ ਕਰੂੰਗਾ ਦੋਨੋਂ ਹੱਥ ਜੋੜ ਕੇ, ਆ ਦੇਖੋ ਜੀ ਕੁੰਡੀ, ਕਿ ਇਹ ਜਿਹੜੇ ਮਕਾਨ ਹੁਣ ਇਹਨਾਂ ਨੇ ਕਾਨੂੰਨ ਦੀ ਉਲੰਘਣਾ ਤੇ ਚਲੋ ਕੀਤੀ ਕੀਤੀ ਆ ਕਿ ਇੱਥੇ ਕਲੋਨੀ ਕੱਟ ਦਿੱਤੀ ਆ। ਚੈੱਕ ਕਰ ਲਓ, ਤਾਰਾਂ ਦੇ ਥੱਲੇ ਮੈਂ ਗੱਡੀ ਚਲਾ ਰਿਹਾ ਤੇ ਆਹ ਮਕਾਨ ਚੈੱਕ ਕਰ ਲਓ ਜੀ, 1.5 ਮਰਲਾ, 1 ਮਰਲਾ, ਅੱਧਾ ਮਰਲਾ। ਚਲੋ ਜੇ ਇੱਕ ਆਮ ਬੰਦੇ ਦੀ ਸਰਕਾਰ ਆਈ ਆ, ਜੇ ਇੱਕ ਆਮ ਬੰਦੇ ਦੀ ਸਰਕਾਰ ਆਈ ਆ, ਆਮ ਬੰਦਾ ਕਾਰਵਾਈ ਕਰਦਾ ਪਿਆ ਵਾ, ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੇਅਰ ਸਾਹਿਬ ਦਾ ਕਿ ਉਹਨਾਂ ਨੇ ਇੱਕ ਉਪਰਾਲਾ ਕੀਤਾ, ਕਿਉਂਕਿ ਇਦਾਂ ਹੀ ਜੇ ਕੰਮ ਕਰਨ ਲੱਗ ਪੈਣ ਮੇਅਰ ਸਾਹਿਬ, ਕਮਿਸ਼ਨਰ ਸਾਹਿਬ, ਮੈਨੂੰ ਲੱਗਦਾ ਤੇ ਡੀਲਰਾਂ ਦੇ ਦਿਲ 'ਚ ਡਰ ਬਹਿ ਜਾਊਗਾ। ਇਹਨਾਂ ਡੀਲਰਾਂ ਦੇ ਦਿਲ 'ਚ ਡਰ ਨਹੀਂ ਹੈਗਾ ਮੇਰੇ ਭਰਾਵਾਂ ਦੇ, ਕਿਉਂਕਿ ਇਹ ਕਹਿੰਦੇ ਕਿ ਅਸੀਂ ਆਪਣਾ ਘਰ ਦੇਖਣਾ ਵਾ, ਦੁਨੀਆ ਮਰਦੀ ਮਰੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਕਿ ਯਾਰ ਬਿਜਲੀ ਦੇ ਤਾਰਾਂ ਦੇ ਥੱਲੇ ਆਪਾਂ ਲੋਕਾਂ ਨੂੰ ਘਰ ਦੇ ਰਹੇ ਆ, ਮੁੜ ਕੇ ਮੀਟਰ ਸੜਨੇ ਆ, ਲੋਕਾਂ ਨੇ ਇੱਥੇ ਦੁਖੀ ਹੋਣਾ ਵਾ, ਪਰੇਸ਼ਾਨ ਹੋਣਾ ਵਾ, ਕੋਈ ਤਰਕੋਣ ਟੇਢੀ, ਕੋਈ ਤਰਕੋਣ ਸਿੱਧੀ। ਮੈਂ ਤੇ ਇੱਕ ਗੱਲ ਕਰਦਾ ਕਿ ਤੁਸੀਂ ਤਾਰਾਂ ਤੇ ਛੱਡ ਦਿਓ ਯਾਰ। ਜੇ ਬਿਜਲੀ ਮਹਿਕਮੇ ਨੇ ਆਪਣਾ ਤਾਰਾਂ ਗ੍ਰਿਡ ਪਾਈ, ਦੇ ਲਓ ਪੂਰੀ ਗ੍ਰਿਡ ਕਿੱਥੇ ਤੱਕ ਜਾਂਦੀ ਹੈ ਜੀ ਇਹ। ਇਹਨਾਂ ਨੇ ਸੜਕ ਪਾ ਦਿੱਤੀ ਸੈਂਟਰ 'ਚ, ਤੇ ਇਹ ਜਿਹੜੀ ਹਾਈ ਵੋਲਟੇਜ ਤਾਰ ਆ ਨਾ, 1 ਸੈਕਿੰਡ ਲਾਉਂਦੀ ਬੰਦਾ ਚੱਕਣ ਵਾਸਤੇ, 1 ਸੈਕਿੰਡ। ਯਾਰ ਕਾਹਤੋਂ ਅਸੀਂ ਲੋਕਾਂ ਦੇ ਧੀ ਪੁੱਤ ਮਾਰਨੇ ਲਏ ਹੋਏ? ਮੈਂ ਤੇ ਇਹ ਭਰਾਵਾਂ ਨੂੰ ਪੁੱਛਣਾ ਚਾਹੁੰਦਾ ਵਾਂ ਮੈਂ ਕਿਸੇ ਦੇ ਖਿਲਾਫ ਨਹੀਂਗਾ, ਲੇਕਿਨ ਗੱਲ ਆ ਯਾਰ, ਜੇ ਇੱਕ ਮੇਅਰ ਸਾਹਿਬ ਨੇ, ਕਮਿਸ਼ਨਰ ਸਾਹਿਬ ਨੇ, ਆਮ ਆਦਮੀ ਪਾਰਟੀ ਆਈ ਆ, ਆਮ ਆਦਮੀ ਪਾਰਟੀ ਆ ਕੇ ਕੰਮ ਕਰਨ ਡਈ ਆ, ਤਾਂ ਤੁਸੀਂ ਜੈਨੂਅਨ ਕੰਮ ਕਿਉਂ ਨਹੀਂ ਕਰਦੇ ਯਾਰ? ਜੇ ਅਗਲੇ ਨੇ ਕਾਰਵਾਈ ਕੀਤੀ ਆ, ਹੁਣ ਕਮਿਸ਼ਨਰ ਸਾਹਿਬ ਨੂੰ, ਮੇਅਰ ਸਾਹਿਬ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ, ਸਰ, ਜਿਹੜੇ ਬੋਰਡ ਲਾਏ ਗਏ ਉਹ ਤੇ ਪਰਚਾ ਤਾਂ ਤੁਸੀਂ ਕਰਨਾ ਹੀ ਕਰਨਾ। ਸਰ, ਇਸ ਕਲੋਨੀ ਦੀ ਰਜਿਸਟਰੀ ਇੱਕ ਲੈ ਕੇ ਨਾ ਤਹਿਸੀਲੇ ਦਿੱਤੀ ਜਾਵੇ, ਜਿੱਦਾਂ 3 ਸਟਾਰ ਕਲੋਨੀ ਸਾਡੀ ਐਨਜੀਓ ਵੱਲੋਂ, ਮੇਰੇ ਵੱਲੋਂ 3 ਸਟਾਰ ਕਲੋਨੀ ਦੀਆਂ ਰਜਿਸਟਰੀਆਂ ਬੰਦ ਕਰਾਈਆਂ ਗਈਆਂ ਵਾ। ਦੋ ਦੋ ਮਰਲੇ, ਡੇਢ ਡੇਢ ਮਰਲਾ, ਲੋਕ ਰੋ ਰਹੇ ਨੇ, ਪਰੇਸ਼ਾਨ ਹੋ ਰਹੇ ਨੇ, ਪਰੇਸ਼ਾਨ ਲੋਕ ਬਹੁਤ ਨੇ। ਤੇ ਇਹਦੀਆਂ ਵੀ ਜਿਹੜੀ ਇੱਕ ਰਜਿਸਟਰੀ ਦੀ ਕਾਪੀ, ਖਸਰਾ ਨੰਬਰ ਜਿਹੜੇ ਹੈਗੇ ਆ, ਤਹਿਸੀਲੇ ਦਿੱਤੇ ਜਾਣ, ਤਹਿਸੀਲਦਾਰ ਸਾਹਿਬ ਨੂੰ, ਡੀਸੀ ਸਾਹਿਬ ਨੂੰ ਲਿਖ ਕੇ ਦਿੱਤਾ ਜਾਵੇ ਕਾਰਪੋਰੇਸ਼ਨ ਵੱਲੋਂ ਕਿ ਇਹਦੇ ਉੱਪਰ ਜਿਹੜੀਆਂ ਰਜਿਸਟਰੀਆਂ ਦੀ ਰੋਕ ਲਾਈ ਜਾਵੇ। ਤੇ ਜਿਹੜਾ ਵੀ ਮੇਰੇ ਵੀਰ ਨੇ ਕਲੋਨੀ ਕੱਟ ਰਿਹਾ ਵਾ, ਗਾਂਹ ਤੋਂ ਗਾਂਹ ਡਿਵੈਲਪ ਕਰ ਰਿਹਾ ਵਾ, ਜਿੰਨੇ ਵੀ ਆ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਰੁਕਣੀ ਨਹੀਂ ਚਾਹੀਦੀ ਆ। ਕਿਉਂਕਿ ਮੈਨੂੰ ਬੜਾ ਦੁੱਖ ਲੱਗਾ ਜੀ, ਮੈਂ ਤੇ ਦੇਖਣ ਆਇਆ ਸੀਗਾ ਕਿ ਇੰਨਾ ਵਧੀਆ ਕੰਮ ਹੋਇਆ, ਲੇਕਿਨ ਵੀਰ ਜੀ ਨੇ ਤੇ ਇੱਥੋਂ ਬੋਰਡ ਹੀ ਲਾਹਤਾ ਵਾ। ਸਾਰੇ ਬੋਰਡ ਲਾਹ ਕੇ ਇਹਨਾਂ ਨੇ ਪਰਾਂ ਮਾਰੇ ਆ। ਮਤਲਬ ਇੱਕ ਤਾਂ ਉਲੰਘਣਾ, ਉੱਤੋਂ ਦੁਬਾਰਾ ਫੇਰ ਉਲੰਘਣਾ ਇਹਨਾਂ ਲੋਕਾਂ ਨੇ। ਮੈਂ ਇੱਕ ਨਾ ਹੱਥ ਜੋੜ ਕੇ ਬੇਨਤੀ ਕਰਦਾ ਉਹਨਾਂ ਭਰਾਵਾਂ ਨੂੰ ਵੀ ਜਿਹੜੇ ਇਦਾਂ ਦੀਆਂ ਜਗ੍ਹਾ ਤੇ ਜ਼ਮੀਨਾਂ ਲੈਂਦੇ ਨੇ। ਕੀ ਕਹਿਣਾ ਚਾਹੁੰਦਾ ਇਹ ਵੀ ਦੱਸ ਦਿੰਦਾ ਕਿ ਯਾਰ ਦੇਖੋ, ਇਹਨਾਂ ਨੇ ਤਾਂ ਤੁਹਾਨੂੰ ਜ਼ਮੀਨ ਵੇਚ ਦੇਣੀ ਆ, ਤੁਸੀਂ ਇੱਥੇ ਘਰ ਬਣਾ ਲੈਣੇ ਆ, ਤੁਹਾਡੇ ਬੱਚਿਆਂ ਦੀ ਲਾਈਫ ਕਿੰਨੀ ਕੁ ਰਹਿ ਜਾਣੀ ਆ, ਇਹ ਦੱਸੋ ਮੈਨੂੰ ਯਾਰ। ਕਿਸੇ ਐਮਐਲਏ ਭਰਾ ਨੇ ਨਹੀਂ ਪੁੱਛਣ ਆਉਣਾ ਤੁਹਾਨੂੰ, ਕਿਸੇ ਕੌਂਸਲਰ ਭਰਾ ਨੇ ਨਹੀਂ ਪੁੱਛਣ ਆਉਣਾ ਤੁਹਾਨੂੰ, ਕਿਸੇ ਮੰਤਰੀ ਵੀਰ ਜੀ ਨੇ ਨਹੀਂ ਆਉਣਾ। ਗੱਲ ਯਾਦ ਰੱਖਿਓ, ਤੁਸੀਂ ਲੱਖਾਂ ਰੁਪਈਆ ਲਾ ਕੇ ਘਰ ਲੈਂਦੇ ਹੋ, ਲੋਨ ਕਰਾਉਂਦੇ ਹੋ, ਮੁੜ ਕੇ ਆਹ ਤਾਰਾਂ ਥੱਲੇ ਆਹ ਹਾਲਾਤ ਹੋ ਜਾਂਦੇ ਆ। ਟਰਾਂਸਫਾਰਮ ਕਾਹਦੇ ਲਈ ਹੁੰਦੇ, ਮੈਨੂੰ ਸਮਝ ਨਹੀਂ ਆਉਂਦੀ ਹੈ। ਇਹ ਜਿਹੜਾ ਏਡੇ ਵੱਡਾ ਗ੍ਰਿਡ ਆ, ਇਹ ਬਹੁਤ ਹਾਈ ਐਕਸਟੈਂਸ਼ਨ ਤਾਰਾਂ ਵਾ ਜੀ ਇਹ। ਅਸੀਂ ਕਾਹਤੋਂ ਆਪਣੇ ਬੱਚਿਆਂ ਨੂੰ ਆਉਣ ਵਾਲੇ ਟਾਈਮ 'ਚ, ਜਾਣ ਵਾਲੇ ਟਾਈਮ 'ਚ ਮੌਤ ਦੇ ਕੇ ਜਾ ਰਹੇ ਹਾਂ? ਕਿਉਂ ਨਹੀਂ ਲੋਕ ਸਮਝਦੇ ਨੇ? ਕਿਉਂ ਲੋਕ 1.5-2 ਲੱਖ ਰੁਪਇਆ ਮਰਲਾ ਦੇਖ ਕੇ ਜਗ੍ਹਾ ਲੈ ਲੈਂਦੇ ਨੇ? ਤਾਰਾਂ ਚੈੱਕ ਕਰੋ, ਖੰਭੇ ਚੈੱਕ ਕਰੋ ਤੁਸੀਂ। ਲੋਕਾਂ ਨੇ ਜਿਹੜੇ ਕੈਮਰੇ ਤੱਕ ਲਾਏ ਹੋਏ ਘਰਾਂ ਦੇ ਬਾਹਰ, ਜਦੋਂ ਬਿਜਲੀ ਗੜਕਣੀ ਆ, ਇੱਕ ਇੱਕ ਘਰ ਦੇ ਵਿੱਚ ਮੀਟਰ ਸੜਨੇ ਇੱਥੇ ਸਾਰੇ। ਫਿਰ ਦੱਸੋ ਬਿਜਲੀ ਮਹਿਕਮੇ ਦੀ ਕੀ ਗਲਤੀ ਹੈ, ਕਾਰਪੋਰੇਸ਼ਨ ਦੀ ਕੀ ਗਲਤੀ ਹੈ? ਮੈਂ ਮੰਨਦਾ ਵਾਂ ਕਈ ਇੰਸਪੈਕਟਰ ਆਪਣੇ ਸਾਹਿਬ ਜਿਹੜੇ ਬਿਜਲੀ ਆਪਣੇ ਦੂਜੇ ਹੁੰਦੇ ਬਿਲਡਿੰਗ ਬ੍ਰਾਂਚ ਦੇ, ਉਹਨਾਂ ਤੋਂ ਬਗੈਰ ਕੰਮ ਨਹੀਂ ਹੁੰਦਾ, ਮੰਨਦਾ ਵਾਂ। ਮੈਂ ਤਾਂ ਮੇਅਰ, ਆਪਣੇ ਸੀਐਮ ਸਾਹਿਬ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ, ਇਹਨਾਂ ਇੰਸਪੈਕਟਰਾਂ 'ਚ ਡਰ ਪਾ ਦਿਓ, ਬਿਲਡਿੰਗ ਬ੍ਰਾਂਚ ਦੇ ਖਾਸ ਕਰਕੇ। ਜਿੱਦਾਂ ਤੁਸੀਂ ਅੱਜ 25 ਸੁਪਰੀਟੈਂਡ ਜੇਲ੍ਹ ਦੇ ਤੇ ਨਾਲ ਆਪਣੇ ਜਿਹੜੇ ਨੀਚਲੇ ਅਧਿਕਾਰੀ ਆ, ਟੋਟਲ 25 ਇਨਕਲੂਡ, ਅੱਜ ਮੈਨੂੰ ਇੱਕ ਖਬਰ ਪੜ੍ਹੀ ਸੀ ਇੱਕ, ਜੇਲ੍ਹ ਦੇ ਕੁਝ ਸੁਪਰੀਟੈਂਡ ਸਾਹਿਬ ਨਸ਼ੇ ਦੇ ਵਿਰੁੱਧ 'ਚ ਸਸਪੈਂਡ ਕੀਤੇ ਗਏ ਨੇ। ਤੇ ਚਲੋ ਮੈਂ ਐਪਰੀਸ਼ੀਏਟ ਕਰਦਾ ਮਾਨ ਸਾਹਿਬ, ਇੰਨਾ ਵਧੀਆ ਕੰਮ ਕਰਦੇ ਹੋ ਮਾਨ ਸਾਹਿਬ। ਇੱਕ ਡਿਸਮਿਸ ਦਾ ਵੀ ਰੂਲ ਚਲਾਓ। ਜਿਸ ਵੀ ਡੀਲਰ ਨੇ ਇਦਾਂ ਦੀ ਕਲੋਨੀ ਕੱਟਤੀ, ਉਹ ਬਿਲਡਿੰਗ ਇੰਸਪੈਕਟਰ ਜਿਹੜੇ ਮੇਰੇ ਸਤਿਕਾਰਯੋਗ ਇੱਧਰ ਦੇ, ਡਿਸਮਿਸ, ਸਸਪੈਂਡ ਨਹੀਂ। ਇਹਨਾਂ ਨੂੰ ਡਰ ਨਹੀਂ ਹੈਗਾ, ਇਹਨਾਂ ਨੂੰ ਪਤਾ ਸਸਪੈਂਡ ਨਹੀਂ ਕਰੋ, ਸਸਪੈਂਡ ਕਰ ਦੂਗੇ ਆਪਾਂ ਦੂਜੇ ਪਾਸੇ ਲੱਗ ਜਾਂਗੇ ਕਿਤੇ ਨਾ। ਡਿਸਮਿਸ ਹੋਣੇ ਚਾਹੀਦੇ ਆ ਮਾਨ ਸਾਹਿਬ। ਆ ਹੁਣ ਜਿੱਥੇ ਮੈਂ ਲੰਘ ਰਿਹਾ ਵਾਂ, ਗੱਡੀਆਂ ਖੜੀਆਂ ਵਾ, ਤੁਸੀਂ ਤਾਰਾਂ ਦਾ ਡਿਫਰੈਂਸ ਤੇ ਗੱਡੀ ਦਾ ਡਿਫਰੈਂਸ ਚੈੱਕ ਕਰ ਲਓ ਕਿੰਨਾ ਵਾ। ਕਿ ਯਾਰ ਜੇ ਕਿਸੇ ਦਾ ਧੀ ਪੁੱਤ ਮਰਦਾ ਬਚਾਉਣਾ ਸੇਵਾ ਹੈ ਮੇਰੇ ਲਈ, ਤੁਸੀਂ ਦੱਸੋ ਗਲਤ ਆ? ਕੀ ਮੈਂ ਮਾੜਾ ਕਰਦਾ ਵਾਂ? ਫਿਰ ਮੇਰੇ ਲੋਕ ਖਿਲਾਫ ਹੁੰਦੇ ਨੇ, ਕਹਿੰਦੇ ਕਿਉਂ ਖਿਲਾਫ ਰਹਿਣਾ ਵਾ, ਤੁਸੀਂ ਆਪਣਾ ਘਰ ਭਰੋ ਯਾਰ। ਕਾਹਤੋਂ ਯਾਰ, ਮੈਨੂੰ ਇੱਕ ਗੱਲ ਤੇ ਦੱਸੋ ਯਾਰ, ਕਿਉਂ ਨਹੀਂ ਤੁਸੀਂ ਲਾਇਸੈਂਸ ਲੈ ਕੇ ਯਾਰ ਕੋਈ ਕੰਮ ਕਰਦੇ ਆ? ਕਿਉਂ ਨਹੀਂ ਪਰਮਿਸ਼ਨ ਲੈ ਕੇ ਕੰਮ ਕਰਦੇ ਆ? ਚੈੱਕ ਕਰ ਸਕਦੇ ਹੋ ਆ ਪੂਰੀ ਜਿਹੜੀ ਤਾਰਾਂ, ਹਾਈ ਐਕਸਟੈਂਸ਼ਨ ਤਾਰਾਂ, ਇਹ ਕੋਈ ਛੋਟੀ ਜਿਹੀ ਤਾਰ ਨਹੀਂ ਇਹ।
ਕਲੋਨੀ ਮਤਲਬ ਦੇਖੋ, ਜਿੱਧਰ ਦਿਲ ਕਰਦਾ ਵਾ ਗਲੀਆਂ, ਟੇਢੀਆਂ ਮੇਢੀਆਂ ਗਲੀਆਂ। ਜੇ ਇਹੀ ਕਿਤੇ ਚੀਜ਼ ਪਾਸ ਹੁੰਦੀ, ਕਾਨੂੰਨ 'ਚ ਹੁੰਦੀ, ਤੇ ਕਾਰਪੋਰੇਸ਼ਨ ਆਪਣਾ ਜ਼ਿੰਮੇਵਾਰੀ ਨਿਭਾਉਂਦੀ। ਮੈਂ ਇੱਕ ਵਾਰੀ ਫੇਰ ਤੁਹਾਨੂੰ ਰੂਟ ਦਿਖਾਨਾ ਵਾ, ਦੇਖੋ ਕੀ ਹਾਲਾਤ ਕਰਤੇ ਹੋਏ ਨੇ ਜੀ ਇਹ। ਮੈਂ ਤਾਂ ਕਿਹਾ ਇਕੱਲੇ ਜਲੰਧਰ ਨਾਰਥ ਦੇ ਇੰਨੇ ਮਾੜੇ ਹਾਲਾਤ ਨੇ। ਮੈਨੂੰ ਜਦੋਂ ਇਹਦੀ ਖਬਰ ਆਈ, ਮੈਂ ਦੇਖਣਾ ਚਾਹੁੰਦਾ ਸੀ ਕਿ ਕੋਈ ਮੇਰਾ ਵੀਰ ਐਪਰੀਸ਼ੀਏਟ ਵੀ ਕਰਦਾ ਵਾ, ਜੇ ਕੋਈ ਮੇਅਰ ਸਾਹਿਬ, ਕੋਈ ਮੇਅਰ ਕੰਮ ਕਰਨਾ ਚਾਹੁੰਦਾ, ਉਹਨੂੰ ਐਪਰੀਸ਼ੀਏਟ ਕੋਈ ਕਰਦਾ ਵਾ। ਇੱਥੇ ਕਈ ਮੇਅਰ ਇਦਾਂ ਦੇ ਸੀ ਜਿਨ੍ਹਾਂ ਨੇ ਆਪਣੇ ਪੰਪ ਤੱਕ ਪਾ ਲਏ ਨੇ। ਇਹ ਉਹ ਮੇਅਰ ਜਾਣਦੇ ਜਿਨ੍ਹਾਂ ਨੂੰ ਮੈਂ ਕਹਿ ਰਿਹਾ ਵਾਂ, ਉਹਨਾਂ ਨੇ ਆਪਣੇ ਘਰ ਭਰੇ ਆ। ਇਹ ਵੱਡਾ ਸਵਾਲ ਆ, ਜੇ ਕੋਈ ਮੇਅਰ ਇੰਨਾ ਵਧੀਆ ਕੰਮ ਕਰਦੇ ਆ, ਕੋਈ ਕਮਿਸ਼ਨਰ ਸਾਹਿਬ ਕੰਮ ਕਰਨਾ ਚਾਹੁੰਦੇ ਤਾਂ ਸਾਥ ਕਿਉਂ ਨਹੀਂ ਦੇ ਰਹੇ ਡੀਲਰ ਭਰਾ? Thank you Sonu ਵੀਰ ਜੀ, thank you. ਕਿਉਂ ਨਹੀਂ ਐਪਰੀਸ਼ੀਏਟ ਕਰਦੇ ਯਾਰ? ਮੈਂ ਕਿਸੇ ਸਰਕਾਰ ਦਾ ਨਹੀਂਗਾ, ਨਾ ਮੈਂ ਅਕਾਲੀ ਦਾ, ਨਾ ਮੈਂ ਬੀਜੇਪੀ ਦਾ, ਨਾ ਮੈਂ ਕਾਂਗਰਸ ਦਾ, ਨਾ ਮੈਂ ਆਪ ਦਾ, ਮੈਂ ਉਸ ਪਰਮਾਤਮਾ ਦਾ। ਮੈਂ ਇੱਕੋ ਚੀਜ਼ ਪੁੱਛਦਾ ਯਾਰ, ਬਾਹਰ ਚੋਂ ਕਿਉਂ ਤੁਸੀਂ ਰੋਂਦੇ ਹੋ? ਆਫਟਰ ਆਲ ਤੁਸੀਂ ਬਾਹਰ ਚੋਂ ਕਿਉਂ ਰੋਂਦੇ ਹੋ ਕਿ ਸਾਡੇ ਨਾਲ ਧੱਕਾ ਹੋਇਆ ਵਾ ਜੀ, ਬਿਜਲੀ ਮਹਿਕਮੇ ਦੀ ਗਲਤੀ ਹੈ? ਬਿਜਲੀ ਮਹਿਕਮੇ ਦੀ ਗਲਤੀ ਕੀ ਹੈ, ਮੈਨੂੰ ਇਹ ਦੱਸਿਆ ਜਾਵੇ। ਦੇਖ ਸਕਦੇ ਹੋ, ਤਾਰਾਂ ਦੇ ਥੱਲੇ ਘਰ ਬਣਾਏ ਗਏ ਨੇ, ਜਿੱਥੇ ਘਰ ਬਣਾਏ ਗਏ ਨੇ, ਥੱਲੇ ਲੋਕਾਂ ਨੇ ਕੈਮਰੇ ਲਾਏ ਗਏ ਨੇ, ਕੈਮਰੇ ਤੋਂ ਬਾਅਦ ਮੀਟਰ ਲੱਗੇ ਨੇ। ਮਾੜਾ ਜਿਹਾ ਕਿਤੇ ਬਿਜਲੀ ਗੜਕੀ, ਬਰਸਾਤ ਦੇ ਵਿੱਚ ਕੋਈ ਵੱਡਾ ਹਾਦਸਾ ਹੋ ਗਿਆ, ਜੇ ਕਿਸੇ ਦਾ ਧੀ ਪੁੱਤ ਚਲ ਗਿਆ ਦੁਨੀਆ ਚੋਂ, ਤੇ ਉਹ ਜ਼ਿੰਮੇਵਾਰ ਕੌਣ ਆ? ਮੈਨੂੰ ਇਹ ਸਵਾਲ ਦੱਸੋ ਮੇਰੇ ਡੀਲਰੋ। ਮੈਂ ਤੁਹਾਨੂੰ ਇਹ ਭਰਾਓ ਸਵਾਲ ਪੁੱਛਦਾ, ਬੜਾ ਸੋਹਣਾ ਲੱਗਦਾ ਬੱਚਾ ਕੈਨੇਡਾ ਅਮਰੀਕਾ ਭੇਜਣਾ, ਬਹੁਤ ਵਧੀਆ ਲੱਗਦਾ ਕੈਨੇਡਾ ਅਮਰੀਕਾ ਬੱਚਾ ਭੇਜਣਾ, ਮੌਤ ਉੱਥੇ ਵੀ ਆਉਂਦੀ ਆ। ਜੇ ਤੁਸੀਂ ਲੋਕਾਂ ਨੂੰ ਇਦਾਂ ਦੇ ਘਰ ਦੇ ਕੇ ਜਾਣੇ ਆ ਤਾਰਾਂ ਦੇ ਥੱਲੇ, ਸਰਕਾਰ ਪਹਿਲੀ ਵਾਰੀ ਕਿਸੇ ਮੇਅਰ ਸਾਹਿਬ ਨੇ ਬੈਨ ਕੀਤੀ ਕਲੋਨੀ, ਤੁਸੀਂ ਯਾਰ ਉਹਦਾ ਵੀ ਸਹਿਯੋਗ ਨਹੀਂ ਕਰਦੇ ਹੋ। ਮੈਂ ਮੰਨਦਾ ਵਾਂ ਤੁਸੀਂ ਪੈਸਾ ਲਾਇਆ, ਲੇਕਿਨ ਪੈਸਾ ਲਾਇਆ ਕੀ ਤੁਸੀਂ ਸਰਕਾਰ ਤੋਂ ਪੁੱਛ ਕੇ ਲਾਇਆ ਇੱਥੇ ਪੈਸਾ? ਜੇ ਅੱਜ ਤੁਹਾਡੇ ਨੁਕਸਾਨ ਹੁੰਦੇ ਆ ਤੇ ਗਲਤੀ ਕਿਹਦੀ ਆ? ਤੁਹਾਡੀ ਆਪਣੀ ਆ ਨਾ। ਇੰਨੀਆਂ ਹਾਈ ਐਕਸਟੈਂਸ਼ਨ ਤਾਰਾਂ ਵਾ ਕਿ ਇਹ ਤਾਰਾਂ ਨਹੀਂ ਸ਼ਿਫਟ ਹੋ ਸਕਦੀਆਂ, ਗੱਲ ਯਾਦ ਰੱਖਿਓ ਮੇਰੀਆਂ, ਇਹ ਤਾਰਾਂ ਨਹੀਂ ਸ਼ਿਫਟ ਹੋਣੀਆਂ, ਲੇਕਿਨ ਕਿਸੇ ਨਾ ਕਿਸੇ ਦੀ ਜ਼ਿੰਦਗੀ ਜ਼ਰੂਰ ਤਬਾਹ ਹੋ ਸਕਦੀ ਆ। ਮੈਨੂੰ ਦੁੱਖ ਲੱਗਾ ਅੱਜ, ਮੈਂ ਤੇ ਦੇਖਣ ਆਇਆ ਸੀਗਾ ਕਿ ਇੱਥੇ ਬੈਨ ਕੀਤੀ ਗਈ ਕਲੋਨੀ। ਬੈਨ ਕਰਨ ਤੋਂ ਬਾਅਦ ਮੈਂ ਦੇਖਣ ਆਇਆ ਸੀਗਾ ਕਿ ਇੱਥੇ ਜਿਹੜੀ ਕਾਰਵਾਈ ਆ ਕਿੱਦਾਂ ਮਤਲਬ ਹੋ ਰਿਹਾ ਵਾ। ਤੇ ਮੈਨੂੰ ਜ਼ਿਆਦਾ ਦੁੱਖ ਉਦੋਂ ਲੱਗਾ ਜਦੋਂ ਆਹ ਦੇਖੋ ਬੋਰਡ, ਮੈਂ ਫੇਰ ਤੁਹਾਨੂੰ ਦਿਖਾਉਣਾ ਵਾ, "मत खरीदें इस जगह पर प्लाट। जलंधर में नगर निगम ने भवानी प्रॉपर्टी डीलर को किया डिफाल्टर करार।" ਠੀਕ ਆ ਜੀ, ਆ ਦੇਖ ਸਕਦੇ ਹੋ, ਆ ਬੋਰਡ ਇੱਥੇ ਲੱਗਾ ਵਾ 3 ਦਿਨ ਪਹਿਲਾਂ, ਅੱਜ ਬੋਰਡ ਇੱਥੇ ਹੈ ਨਹੀਂਗਾ। ਹੁਣ ਤੁਸੀਂ ਮੈਨੂੰ ਦੱਸੋ ਮੈਂ ਕਿੱਥੋਂ ਗਲਤ ਆ? ਕੀ ਹੈ ਬੋਰਡ ਇੱਥੇ? ਇੱਕ ਬੇਨਤੀ ਸਤਿਕਾਰਯੋਗ ਮੇਅਰ ਸਾਹਿਬ ਨੂੰ ਹੱਥ ਜੋੜ ਕੇ, ਮੇਅਰ ਸਾਹਿਬ, ਜਿਹੜੀ ਕਾਰਵਾਈ ਕਰਨੀ ਨਾ, ਉਹ ਵਿਦ ਤਹਿਸੀਲ ਨਾ ਕਰੋ। ਤਹਿਸੀਲ ਨੂੰ ਇਹ ਲਿਖਤ ਦਿੱਤਾ ਜਾਵੇ, ਇਹਦੇ ਖਸਰੇ ਨੰਬਰ ਆ ਸਾਰੀ ਕਲੋਨੀ ਦੇ, ਇਹਦੀਆਂ ਰਜਿਸਟਰੀਆਂ ਬੰਦ ਕੀਤੀਆਂ ਜਾਣ, ਇਹ ਤੇ ਫੇਰ ਨਕੇਲ ਪੈਣੀ। ਅਸੀਂ ਬੋਰਡ ਲਾ ਕੇ ਚੱਲ ਗਏ ਆ ਨਾ, ਲੋਕਾਂ ਨੇ ਬੋਰਡ ਲਾਤੇ ਡੀਲਰਾਂ ਨੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਸਭ ਕੁਝ ਅੱਜ ਕੱਲ੍ਹ ਦੇ ਵਿੱਚ ਪੈਸਾ ਵਾ, ਸਭ ਕੁਝ ਅੱਜ ਪੈਸਾ ਵਾ, ਮੈਂ ਮੰਨਦਾ ਵਾਂ। ਬੜਾ ਦੁੱਖ ਲੱਗਦਾ ਯਾਰ ਜਦੋਂ ਕਿਸੇ ਦਾ ਧੀ ਪੁੱਤ ਬੱਚਾ, ਜਦੋਂ ਮੰਨ ਲਓ ਪਤੰਗਾਂ ਕਿਸੇ ਨੇ ਵਧਾਉਣੀਆਂ ਵੀਰੇ, ਪਤੰਗਾਂ ਵਧਾਉਣੀਆਂ ਵਾ, ਉਹਨਾਂ ਨੇ ਇਹ ਨਹੀਂ ਦੇਖਣਾ ਬੱਚਿਆਂ ਨੇ ਤਾਰਾਂ ਕਿਹੜੀਆਂ ਵਾ ਇਹ। ਜੇ ਕਿਸੇ ਦੀ ਵੀ ਪਤੰਗ ਇਸ ਤਾਰਾਂ 'ਚ ਫਸ ਗਈ, ਤੇ ਯਾਰ ਬੂਟਾ ਲਾਉਣਾ ਕਿੰਨਾ ਕੁ ਔਖਾ ਵਾ, ਉਹਨੂੰ ਵਧਾਉਣਾ ਕਿੰਨਾ ਕੁ ਔਖਾ ਵਾ, ਐਂ ਝੜਦਾ ਵਾ। ਮੈਂ ਬੱਚੇ ਦੀ ਗੱਲ ਕਰਦਾ, ਕਿਸੇ ਦੀ ਵੀ। ਮੈਂ ਨਹੀਂ ਕਹਿੰਦਾ ਮੇਰਾ ਘਰ ਇੱਧਰ ਆ, ਮੈਂ ਇੱਥੇ ਦਾ ਨਹੀਂ ਹੈਗਾ, ਮੈਂ ਨਾਰਥ ਦਾ ਵਾਂ। ਮੈਂ ਨਾਰਥ ਦਾ ਵੀ ਕਾਹਦਾ ਯਾਰ, ਮੈਂ ਤੇ ਸਾਰੀ ਦੁਨੀਆ ਦਾ ਹੀ ਆ ਨਾ। ਮੈਂ ਇੱਕ ਸੋਸ਼ਲ ਵਰਕਰ ਆ ਤੇ ਮੈਨੂੰ ਅੱਜ ਉਦੋਂ ਦੁੱਖ ਲੱਗਾ ਵਾ ਕਿ ਯਾਰ ਅਸੀਂ ਕੀ ਦੇ ਕੇ ਜਾ ਰਹੇ ਆ ਲੋਕਾਂ ਨੂੰ। ਆਪਣੇ ਬੱਚਿਆਂ ਨੂੰ ਤੇ ਅਸੀਂ ਬੜਾ ਕੁਝ ਦੇ ਕੇ ਜਾ ਰਹੇ ਆ, ਜ਼ਮੀਨਾਂ, ਕਾਰਾਂ, ਪ੍ਰੋਪਰਟੀਆਂ, ਪਰ ਜੇ ਗੱਲ ਕਰਾਂ ਯਾਰ ਅਸੀਂ ਲੋਕਾਂ ਨੂੰ ਕੀ ਦੇ ਕੇ ਚੱਲੇ ਡੀਲਰ ਭਰਾਵੋ? ਮੈਂ ਤੇ ਉਸ ਕਲੋਨਾਈਜ਼ਰ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਭਰਾ ਨੂੰ ਹੱਥ ਜੋੜ ਕੇ ਕਿ ਵੀਰ ਜੀ, ਅਸੀਂ ਕਾਹਤੋਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹਾਂ, ਕਾਹਤੋਂ ਆਹ ਤਾਰਾਂ ਦੇ ਥੱਲੇ ਘਰ ਦੇ ਰਹੇ ਹਾਂ? ਇੱਕ ਵੀ ਬੱਚੇ ਨੇ ਕਿਤੇ ਤਾਰ ਦੇ ਨਾਲ ਪਤੰਗ ਉਹਦੀ ਡੋਰ ਅੜ ਗਈ ਨਾ, ਤੁਸੀਂ ਬਲੀਵ ਕਰਿਓ ਜੀ, ਲੱਦੇ ਵਾਲੀ ਦੀ ਮੈਂ ਗੱਲ ਦੱਸਦਾ ਤੁਹਾਨੂੰ, ਲੱਦੇ ਵਾਲੀ ਦੇ ਵਿੱਚ ਇੱਕ ਪਾਰਲਰ ਸੀ, ਬਿਊਟੀ ਪਾਰਲਰ। ਕੋਠੇ ਦੇ ਉੱਪਰ ਤਾਰਾਂ ਨਾਲ ਬਿਜਲੀ, ਜਦੋਂ ਬਿਜਲੀ ਸਰਕਟ ਹੋਇਆ ਤੇ ਉਸ ਵੇਲੇ ਉਹਨਾਂ ਦੇ ਘਰ 'ਚ ਵੱਜੀ ਤੇ ਸਾਰਾ ਪਾਰਲਰ ਉੱਤੋਂ ਉੱਡ ਗਿਆ। ਛੋਟੇ ਬੱਚੇ ਸੀਗੇ, ਪ੍ਰਮਾਤਮਾ ਬਚਾ ਗਿਆ ਵਾ। ਇਹਨਾਂ ਨੇ ਕਸਰ ਨਹੀਂ ਛੱਡੀ ਡੀਲਰਾਂ ਨੇ ਮਾਰਨ ਵਾਸਤੇ ਲੋਕਾਂ ਨੂੰ, ਪੂਰੇ ਘਰ ਨੂੰ ਅੱਗ ਲੱਗ ਗਈ ਸੀਗੀ। ਮੈਂ ਉਸ ਮੰਜ਼ਰ ਨੂੰ ਦੇਖ ਕੇ ਮੇਰਾ ਦਿਲ ਬਹੁਤ ਦੁਖਿਆ ਸੀ ਕਿ ਯਾਰ ਆਹ ਕਿੱਦਾਂ ਤਾਰਾਂ ਥੱਲੇ ਯਾਰ ਘਰ ਪਾ ਰਹੇ ਨੇ। ਮੈਂ ਇੱਕ ਅਪੀਲ ਕਰਨਾ ਚਾਹੁੰਦਾ ਮੇਅਰ ਸਾਹਿਬ, ਇਹਦੇ ਖਸਰੇ ਨੰਬਰ ਲੈ ਕੇ ਇਹਨੂੰ ਤਹਿਸੀਲੇ ਦਿੱਤਾ ਜਾਵੇ ਤੇ ਰਜਿਸਟਰੀਆਂ ਬੈਨ ਕੀਤੀਆਂ ਜਾਣ, ਕਿਉਂਕਿ ਜਦੋਂ ਤੱਕ ਤੁਸੀਂ ਰਜਿਸਟਰੀਆਂ ਬੰਦ ਨਹੀਂ ਨਾ ਕਰਾਉਂਦੇ, ਉਦੋਂ ਤੱਕ ਇਹਨਾਂ ਡੀਲਰਾਂ ਭਰਾਵਾਂ ਨੂੰ ਅਕਲ ਨਹੀਂ ਆਉਣੀ। ਇਹੀ ਮੈਂ ਬੇਨਤੀ ਕਰਦਾ ਸਾਡੇ ਮੇਅਰ ਸਾਹਿਬ ਨੂੰ ਕਿ ਹਾਂਜੀ, ਪਸ਼ੂ ਰਾਮ ਕਲੋਨੀ ਹਾਦਸਾ ਹੋਇਆ ਹੈ। ਬਿਲਕੁਲ ਪੰਕਜ, ਹੁੰਦੇ ਆ ਯਾਰ ਹਾਦਸੇ। ਮੈਂ ਤੇ ਉਸ ਪ੍ਰਮਾਤਮਾ ਨੂੰ ਕਹਿੰਦਾ ਸਾਡੇ ਲਈ ਤੇ ਦੁਨੀਆ ਬਣੀ ਨਹੀਂ ਯਾਰ ਇਹ। ਯਾਰ ਇਹ ਲੋਕ ਮਤਲਬੀ ਲੋਕ ਆ ਯਾਰ, ਸਭ ਮਤਲਬੀ ਆ, ਸਭ ਕੁਝ ਪੈਸਾ ਹੀ ਆ ਯਾਰ। ਜਦੋਂ ਆਪਣੇ ਘਰ ਅੱਗ ਲੱਗਦੀ ਨਾ, ਜਦੋਂ ਆਪਣੇ ਘਰ ਜੀ ਜਾਂਦਾ ਵਾ, ਅਸੀਂ ਰੋਂਦੇ ਆ, ਪ੍ਰਮਾਤਮਾ ਨੂੰ ਕਹਿੰਦੇ ਵਾਹਿਗੁਰੂ ਸਾਡੀ ਗਲਤੀ ਕੀ ਸੀ ਯਾਰ। ਜਦੋਂ ਅਸੀਂ ਲੋਕਾਂ ਨੂੰ ਆਹ ਦੇ ਕੇ ਚੱਲੇ ਆ, ਸੜਕਾਂ ਥੱਲੇ ਤਾਰਾਂ, ਖੰਭਿਆਂ ਦੇ ਨਾਲ ਤਾਰਾਂ, ਲੋਕਾਂ ਦੇ ਘਰਾਂ ਦੇ ਦੇਖੋ ਇਹਨਾਂ ਨੇ ਕੀ ਹਾਲਾਤ ਕਰ ਦਿੱਤੇ ਨੇ, ਕਿੱਦਾਂ ਦੀ ਕਲੋਨੀ ਕੱਟਤੀ ਆ। ਮਤਲਬ ਮੈਂ ਸ਼ੇਰ ਸਿੰਘ ਕਲੋਨੀ ਅੱਜ ਸਰਵੇ ਕਰਕੇ ਆਇਆ, ਮੈਂ ਉਧਰ ਘੁੰਮਣ ਡਿਆ ਸੀ, ਸਾਰੀ ਸ਼ੇਰ ਸਿੰਘ ਕਲੋਨੀ ਦੇ ਵਿੱਚ ਹੀ ਇਦਾਂ ਵਾ। ਮੈਨੂੰ ਇੱਕ ਭਰਾ ਨੇ ਕਿਹਾ ਸੀ, ਕਹਿੰਦੇ ਜੀ, ਕੋਈ ਕੌਂਸਲਰ ਭਰਾ ਹੀ ਸੀਗਾ, ਕਹਿੰਦਾ ਇਦਾਂ ਤੇ ਸਾਰਾ ਪੰਜਾਬ ਹੀ ਇਨਲੀਗਲ ਆ। ਮੈਂ ਮੰਨਦਾ ਯਾਰ, ਸਾਰਾ ਪੰਜਾਬ ਸੱਚੀ ਇਨਲੀਗਲ ਆ, ਕਿਉਂਕਿ ਕੁਝ ਬਿਲਡਿੰਗ ਇੰਸਪੈਕਟਰ ਸਾਹਿਬ, ਕੁਝ ਏਟੀਪੀ ਸਾਹਿਬ, ਕੁਝ ਐਮਟੀਪੀ ਸਾਹਿਬ, ਕੁਝ ਮੰਤਰੀ ਸਾਹਿਬ, ਕੁਝ ਐਮਐਲਏ ਸਾਹਿਬ, ਸਾਰਿਆਂ ਦੀ ਗੱਲ ਕਰ ਰਿਹਾ ਮੈਂ, ਕਿਸੇ ਇੱਕ ਦੀ ਨਹੀਂ, ਰਲੇ ਹੁੰਦੇ ਨੇ। ਹਰੇਕ ਕੋਈ ਮਾੜਾ ਨਹੀਂ ਹੁੰਦਾ, ਹਰੇਕ ਐਮਐਲਏ ਮਾੜਾ ਨਹੀਂ, ਹਰੇਕ ਮੰਤਰੀ ਮਾੜਾ ਨਹੀਂ, ਹਰੇਕ ਅਫਸਰ ਮਾੜਾ ਨਹੀਂ ਹੁੰਦਾ, ਗੱਲ ਯਾਦ ਰੱਖਿਓ। ਲੇਕਿਨ ਜਿਹੜੇ ਅਫਸਰਾਂ ਨੂੰ ਮੈਂ ਇੱਕ ਨਾ ਦਿਲੋਂ ਅੱਜ ਮੈਂ ਕਹਿੰਦਾ ਵਾਂ, ਜਿਹੜੇ ਅਫਸਰ ਭਰਾ ਇਦਾਂ ਦੀਆਂ ਕਲੋਨੀਆਂ ਕਟਾਉਂਦੇ ਆ, ਮੈਂ ਕਦੀ ਕਿਸੇ ਨੂੰ ਬਦਅਸੀਸ ਨਹੀਂ ਦਿੰਦਾ, ਕਿਉਂਕਿ ਮੈਨੂੰ ਦੁੱਖ ਲੱਗਦਾ ਵਾ ਜਦੋਂ ਇਦਾਂ ਦਾ ਬੰਦਾ 15-20 ਲੱਖ ਲਾ ਕੇ ਘਰ ਲਵੇ, ਉਸ ਤੋਂ ਬਾਅਦ ਤਾਰਾਂ ਦੇ ਥੱਲੇ ਹੋਵੇ, ਲਾਈਫ ਘਟ ਜਾਂਦੀ ਬੱਚਿਆਂ ਦੀ, ਬੱਚਿਆਂ ਦੀ ਸਾਡਿਆਂ ਦੀ ਲਾਈਫ ਘਟ ਜਾਂਦੀ। ਇਹਨਾਂ ਡੀਲਰਾਂ ਦਾ ਕੁਝ ਨਹੀਂ ਜਾਂਦਾ, ਸਾਡੇ ਬੱਚਿਆਂ ਦੀ ਲਾਈਫ ਘਟ ਜਾਂਦੀ ਹੈ। ਜੇ ਸਾਡੇ ਬੱਚੇ ਦੀ ਲਾਈਫ ਹੈਗੀ 100 ਸਾਲ ਜਾਂ 50 ਸਾਲ ਜਾਂ 40 ਸਾਲ, 15 ਸਾਲ ਰਹਿ ਜਾਂਦੀ ਵੀਰੋ। ਅਸੀਂ ਕਾਹਤੋਂ ਆਪਣੇ ਬੱਚਿਆਂ ਨੂੰ ਇਦਾਂ ਦੇ ਥੱਲੇ, ਬਿਲਡਿੰਗਾਂ ਥੱਲੇ, ਤਾਰਾਂ ਥੱਲੇ ਘਰ ਦਵਾ ਰਹੇ ਆ? ਇਹ ਤੇ ਡੀਲਰਾਂ ਨੇ ਸਹੁੰ ਖਾਧੀ ਆ ਸਾਨੂੰ ਉਜਾੜਨ ਦੀ। ਅਸੀਂ ਥੋੜਾ ਜਿਹਾ ਸੰਭਲ ਜਾਈਏ। ਜੇ ਕਿਸੇ ਮੇਰਾ ਇੱਕ, ਮੈਂ ਤੁਹਾਨੂੰ ਪਤਾ ਵੀਡੀਓ ਡਿਲੀਟ ਨਹੀਂ ਕਰਦਾ ਹੁੰਦਾ, ਮੇਰੀ ਇੱਕ ਆਦਤ ਆ, ਪਰ ਮੈਂ ਇੱਕੋ ਚੀਜ਼ ਕਹਿਣਾ ਚਾਹੁੰਦਾ ਵਾਂ, ਕਿ ਮੇਅਰ ਸਾਹਿਬ, ਕਮਿਸ਼ਨਰ ਸਾਹਿਬ, ਸੀਐਮ ਭਗਵੰਤ ਸਿੰਘ ਮਾਨ ਜੀ, ਜਦੋਂ ਇਦਾਂ ਦੀ ਕਲੋਨੀ ਲੱਭਦੀ ਹੈ ਨਾ, ਉਹਦੇ ਖਸਰੇ ਨੰਬਰ ਲੈ ਕੇ ਉਹਦੀ ਕਲੋਨੀ ਨੂੰ ਰਜਿਸਟਰੀ ਬੈਨ ਕਰ ਦਿਆ ਕਰੋ, ਆਨਲਾਈਨ ਚੜ੍ਹਾ ਦਿਆ ਕਰੋ, ਕੋਈ ਰਜਿਸਟਰੀ ਕਰਾ ਨਾ ਸਕੇ। ਮੈਂ ਨਹੀਂ ਜਾਣਦਾ ਇਹ ਕੌਣ ਆ, ਕੌਣ ਆ ਮੈਨੂੰ ਨਹੀਂ ਪਤਾ। ਮੈਂ ਅੱਜ ਮੈਨੂੰ ਜਦੋਂ ਖਬਰ ਆਈ ਸੀ, ਮੈਂ 4 ਦਿਨ ਦੇਖਦਾ ਰਿਹਾ ਕਿ ਕੋਈ ਮੇਅਰ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ ਐਪਰੀਸ਼ੀਏਟ ਕਰਦਾ ਵਾ? ਕੋਈ ਨਹੀਂ ਕਰਦਾ। ਅਗਲੇ ਕਹਿੰਦੇ ਸਾਨੂੰ ਕੀ ਲੈਣਾ ਦੇਣਾ, ਆਪਣਾ ਕੰਮ ਬੰਤਾ, ਭਾੜ ਮੇਂ ਜਾਏ ਜਨਤਾ। ਯਾਰ ਵੱਡਾ ਸੱਚ ਹੈ ਇੱਕ, ਕਿਸੇ ਨੇ ਨਹੀਂ ਬੋਲਣਾ ਸੱਚ। ਤੇ ਮੈਨੂੰ ਨਹੀਂ ਸਮਝ ਆਉਂਦੀ ਮੈਂ ਸੱਚ ਕਿਉਂ ਬੋਲਦਾ ਰਹਿੰਦਾ ਵਾਂ। ਆਪਣਾ ਕੰਮ ਕੁਮ ਛੱਡ ਕੇ ਮੈਂ ਇਦਾਂ ਦੇ ਕੰਮਾਂ 'ਚ ਕਿਉਂ ਆ, ਮੈਨੂੰ ਨਹੀਂ ਪਤਾ। ਹਾਈ ਐਕਸਟੈਂਸ਼ਨ ਵੋਲਟ ਤਾਰਾਂ ਦੇ ਥੱਲੇ ਕਲੋਨੀ ਕੱਟੀ ਗਈ। ਮੇਅਰ ਸਾਹਿਬ ਨੂੰ ਐਪਰੀਸ਼ੀਏਟ ਕਰਦੇ, ਇੰਨਾ ਵਧੀਆ ਉਹਨਾਂ ਨੇ ਉਪਰਾਲਾ ਕੀਤਾ ਸੀ, ਬੋਰਡ ਲਾ ਦਿੱਤੇ ਗਏ ਸੀ। ਬੋਰਡ ਲਾਏ 3 ਦਿਨ ਵੀ ਨਹੀਂ ਹੋਏ, ਬੋਰਡ ਲਾਹ ਕੇ ਪਰਾਂ ਮਾਰੇ ਇਹਨਾਂ ਨੇ। ਕੀ ਇਹ ਕਾਨੂੰਨ ਕਦੀ ਪੰਜਾਬ 'ਚ ਲਾਗੂ ਹੋਊਗਾ? ਕਦੀ ਪੰਜਾਬ 'ਚ ਨਕੇਲ ਪਊਗੀ? ਟੇਢੀਆਂ ਗਲੀਆਂ, ਸਿੱਧੀਆਂ ਗਲੀਆਂ, ਮੈਂ ਪਰੇਸ਼ਾਨ ਆ ਜੀ। ਐਂਬੂਲੈਂਸ, ਫਾਇਰ ਬ੍ਰਿਗੇਡ ਕਦੀ ਤੁਹਾਡੇ ਘਰ ਤੱਕ ਨਹੀਂ ਪਹੁੰਚਣੀ। ਸਾਰੇ ਲੋਕ ਪਰੇਸ਼ਾਨ ਹੁੰਦੇ ਨੇ ਕਿ ਸਾਡੇ ਕੋਲ ਐਂਬੂਲੈਂਸ ਨਹੀਂ ਪਹੁੰਚੀ, ਪੰਜਾਬ ਪੁਲਿਸ ਨਹੀਂ ਪਹੁੰਚੀ, ਗੂਗਲ ਤੱਕ ਨਹੀਂ ਉੱਥੇ ਪਹੁੰਚਦੀ ਕਿਉਂਕਿ ਗਲੀਆਂ ਛੋਟੀਆਂ ਹੁੰਦੀਆਂ ਨੇ। ਯਾਰ ਅਸੀਂ ਕਰਨ ਕੀ ਡਏ ਆ, ਕਿੱਧਰ ਨੂੰ ਤੁਰਨ ਡੇ ਪੰਜਾਬ ਨੂੰ ਲੈ ਕੇ? ਮੇਰੇ ਵੀਰੋ, ਇੱਕ ਬੇਨਤੀ ਆ ਸੀਐਮ ਸਾਹਿਬ ਨੂੰ, ਮਾਨ ਸਾਹਿਬ, ਲਾਇਸੈਂਸ ਚੈੱਕ ਕੀਤੇ ਜਾਣ। ਇੱਕ ਅਪੀਲ ਹੋਰ ਕਰਦਾ ਮੈਂ ਮੇਅਰ ਸਾਹਿਬ ਨੂੰ, ਸੀਐਮ ਸਾਹਿਬ ਨੂੰ, ਜਦੋਂ ਕੋਈ ਡੀਲਰ ਪ੍ਰਾਪਰਟੀ ਵੇਚਦਾ ਵਾ, ਉਹਦਾ ਲਾਇਸੈਂਸ ਚੈੱਕ ਕੀਤਾ ਜਾਵੇ। ਜਿੱਦਣ ਇਹ ਕੰਮ ਹੋ ਗਿਆ ਨਾ ਸ਼ੁਰੂ, ਲਾਇਸੈਂਸ ਦੇ ਉੱਪਰ ਚੈੱਕ ਕਰਕੇ ਰਜਿਸਟਰੀ ਕਰਾਉਣੀ ਸ਼ੁਰੂ ਹੋ ਗਈ, ਸਭ ਦੀਆਂ ਚੀਕਾਂ ਨਿਕਲਣੀਆਂ ਵਾ। ਲੇਕਿਨ ਅੱਜ ਮੈਂ ਚਲੋ ਕਮਿਸ਼ਨਰ ਸਾਹਿਬ, ਮੇਅਰ ਸਾਹਿਬ ਨੂੰ ਮੈਂ ਐਪਰੀਸ਼ੀਏਟ ਕਰਦਾ, ਉਹਨਾਂ ਨੇ ਆਪਣੇ ਵੱਲੋਂ ਉਪਰਾਲਾ ਤੇ ਕੀਤਾ, ਪਰ ਇਹਨਾਂ ਨੇ ਫੇਰ ਕੋਈ ਕਸਰ ਨਹੀਂ ਛੱਡੀ। ਇਹਨਾਂ ਪੇ ਦੇ ਪੁੱਤਾਂ ਨੇ ਫੇਰ ਬੋਰਡ ਲਾਹ ਕੇ ਪਰਾਂ ਮਾਰੇ। ਕਿ ਇਹ ਆ ਪੰਜਾਬ ਦੇ ਵਿੱਚ ਰੂਲ? ਮੇਅਰ ਸਾਹਿਬ, ਖਸਰੇ ਨੰਬਰ ਲੈ ਕੇ ਇਹਨੂੰ ਬੈਨ ਕੀਤਾ ਜਾਵੇ, ਇਹਦੀਆਂ ਰਜਿਸਟਰੀਆਂ ਬੰਦ ਕੀਤੀਆਂ ਜਾਣ। ਜਿੰਨੇ ਮਰਜ਼ੀ ਬੋਰਡ ਲਾ ਲੈਣ, ਕੋਈ ਫਰਕ ਨਹੀਂ ਪੈਂਦਾ। ਇਹਦੇ ਵਿੱਚ ਕੋਈ ਫਰਕ ਨਹੀਂ ਪੈਂਦਾ, ਜਿੰਨੇ ਮਰਜ਼ੀ ਬੋਰਡ ਲਾਉਣ ਤੇ ਜਿੰਨੇ ਮਰਜ਼ੀ ਬੋਰਡ ਇਹ ਲਾਉਣ। ਇਸ ਕਰਕੇ ਮੈਂ ਮੇਅਰ ਸਾਹਿਬ ਨੂੰ ਕਹਿੰਦਾ, ਮੇਅਰ ਸਾਹਿਬ, ਜਿਹੜੀ ਬਣਦੀ ਕਾਰਵਾਈ ਆ ਸਟ੍ਰਿਕਟਲੀ ਇਹਨਾਂ ਤੇ ਕੀਤੀ ਜਾਵੇ, ਇਹਨਾਂ ਦੇ ਉੱਪਰ ਵੱਡੇ ਤੋਂ ਵੱਡਾ ਐਕਸ਼ਨ ਲਿੱਤਾ ਜਾਵੇ, ਕਿਉਂਕਿ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਜ਼ਮੀਨਾਂ ਵੇਚਦੇ ਨੇ। ਤੇ ਮੈਨੂੰ ਦੁੱਖ ਲੱਗਾ ਕਿ ਇਹ ਇਦਾਂ ਕਿ ਮਤਲਬ ਕਾਨੂੰਨ ਨੇ ਬੰਦ ਵੀ ਕਰ ਦਿੱਤਾ ਮੇਅਰ ਸਾਹਿਬ ਨੇ, ਕਮਿਸ਼ਨਰ ਸਾਹਿਬ ਨੇ, ਉਸ ਤੋਂ ਬਾਅਦ ਵੀ ਇਸ ਵੀਰ ਨੇ ਕੀ ਕੀਤਾ? ਤੁਸੀਂ ਸ਼ਾਇਦ ਇੱਥੋਂ ਨਹੀਂ ਦੂਰੋਂ ਦਿਖਣਾ, ਹੋਂਡਾ ਸਿਟੀ ਦੇ ਉੱਪਰ ਬੜਾ ਨਾ ਮਤਲਬ ਇੱਕ ਧੂੰਆਂ ਟਾਈਪ ਉੱਠਦਾ ਪਿਆ ਵਾ। ਉੱਤੋਂ ਤਾਰਾਂ, ਉੱਤੋਂ ਕਾਲਾ ਰੰਗ, ਥੱਲੇ ਬਲੈਕ ਕਲਰ ਦੀ ਹੋਂਡਾ ਸਿਟੀ। ਕੱਲ੍ਹ ਨੂੰ ਜੇ ਕੋਈ ਵੱਡਾ ਹਾਦਸਾ ਹੋ ਜਾਂਦਾ ਤਾਂ ਜ਼ਿੰਮੇਵਾਰ ਕੌਣ ਆ? ਸਰਕਾਰ, ਮੇਅਰ ਸਾਹਿਬ, ਕਮਿਸ਼ਨਰ ਸਾਹਿਬ? ਨਹੀਂ, ਇਹ ਲੋਕ ਤੁਸੀਂ ਆਪ ਜ਼ਿੰਮੇਵਾਰ ਹੋ, ਕਿਉਂਕਿ ਇਹਨਾਂ ਨੇ ਥੋੜ੍ਹਾ ਜਿਹਾ ਲਾਲਚ ਦੇ ਕੇ ਤੁਹਾਨੂੰ ਪ੍ਰਾਪਰਟੀ ਦੇ ਦੇਣੀ ਆ, ਉਸ ਤੋਂ ਬਾਅਦ ਅਸੀਂ ਬੱਚਿਆਂ ਨੂੰ ਦੇ ਕੇ ਕੀ ਚੱਲੇ ਆ? ਇਹ ਵੱਡਾ ਸਵਾਲ ਆ। ਜਿੱਥੇ ਇਹਨਾਂ ਨੇ ਪਾਇਆ, ਉਹਦੇ ਸਾਹਮਣੇ ਦੇਖ ਸਕਦੇ ਹੋ, ਉਹਦੇ ਸਾਹਮਣੇ ਵੀ ਦੇਖੋ ਬਣਿਆ ਹੋਇਆ ਪੂਰਾ ਗ੍ਰਿਡ ਦੇ ਥੱਲੇ, ਉਹਦੇ ਥੱਲੇ ਵੀ ਘਰ ਬਣੇ ਹੋਏ ਨੇ। ਮੈਂ ਤਾਂ ਕਹਿੰਦਾ ਪ੍ਰਮਾਤਮਾ ਇਹਨਾਂ ਨੂੰ ਬੁੱਧੀ ਦੇ, ਮੱਤ ਦੇ, ਕਿਉਂਕਿ ਪੈਸਾ ਇਦਾਂ ਦੀ ਚੀਜ਼ ਆ, ਬੰਦੇ ਦੀ ਦਿਮਾਗ ਦੀ ਮੱਤ ਮਾਰ ਦਿੰਦਾ ਵਾ। ਨਾ ਕਰਿਆ ਕਰੋ ਯਾਰ, ਕਿਉਂ ਇਦਾਂ ਕਰਦੇ ਹੋ? ਜੇ ਤੁਹਾਡੇ 'ਚ ਇੰਨੇ ਜਿਗਰੇ ਆ, ਇੱਥੇ ਆਪਣਾ ਘਰ ਲਓ ਤੁਸੀਂ। ਜਿਹੜੇ ਡੀਲਰ ਰਹਿੰਦੇ ਨਾ ਮਾਡਲ ਟਾਊਨ ਜਾ ਕੇ, ਅਰਬਨ ਅਸਟੇਟ, ਇੱਥੇ ਘਰ ਲਓ ਤਾਰਾਂ ਦੇ ਥੱਲੇ।
ਫੇਰ ਦੇਖੂੰਗਾ ਸੱਚੀ ਤੁਸੀਂ ਜਿਗਰੇ ਵਾਲੇ ਹੋ। ਇਦਾਂ ਨਾ ਕਰੋ, ਨਾ ਪੰਜਾਬ ਨੂੰ ਬਰਬਾਦ ਕਰੋ। ਮਾਨ ਸਾਹਿਬ, ਇਹਨਾਂ ਨੇ ਸੁਧਰਨਾ ਨਹੀਂਗਾ। ਇਹਨਾਂ ਦੇ ਲਾਇਸੈਂਸ ਨੰਬਰ ਦੇ ਉੱਪਰ ਰਜਿਸਟਰੀ ਕਰਾਈ ਜਾਵੇ। ਜਿਹੜਾ ਬੰਦਾ 100 ਪਲੱਸ ਰਜਿਸਟਰੀਆਂ ਕਰਾਉਂਦਾ ਵਾ, ਉਹ ਤੇ ਵਿਜੀਲੈਂਸ ਦੀ ਜਾਂਚ ਬਿਠਾਈ ਜਾਵੇ। ਮੈਂ ਤਾਂ ਜੜ੍ਹ ਫੜੂੰਗਾ, ਮੈਨੂੰ ਕੁਝ ਨਹੀਂ ਲੈਣਾ ਦੇਣਾ। ਮੈਂ ਜੜ੍ਹ ਫੜ ਕੇ ਕੰਮ ਕਰਦਾ ਹੁੰਨਾ ਵਾ। ਆਪਣੇ ਵੱਲੋਂ ਮੈਂ ਕੋਸ਼ਿਸ਼ ਕਰ ਰਿਹਾ ਵਾਂ। 3 ਸਟਾਰ ਕਲੋਨੀ ਤੇ ਚੀਕਾਂ ਕਢਾਈਆਂ ਸੀਗੀਆਂ, ਮੇਅਰ ਸਾਹਿਬ ਨੇ ਅਗਲੀ ਕਾਰਵਾਈ ਇਹ ਕਰ ਦਿੱਤੀ। ਮੈਂ ਪੁੱਡਾ 'ਚ ਕਰਾਇਆ ਸੀ, ਇਹ ਕਾਰਪੋਰੇਸ਼ਨ 'ਚ ਆ। ਤੇ ਮੇਅਰ ਸਾਹਿਬ ਨੂੰ ਐਪਰੀਸ਼ੀਏਟ ਕਰਦਾ ਲਾਸਟ 'ਚ, ਫਿਰ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਮੈਂ, ਕਮਿਸ਼ਨਰ ਸਾਹਿਬ ਨੂੰ ਐਪਰੀਸ਼ੀਏਟ ਕਰਦਾ। ਇਹਨਾਂ ਦੇ ਲਾਇਸੈਂਸ ਨੰਬਰ ਜਾਂਚ ਕਰਾਈ ਜਾਵੇ ਕਿ ਲਾਇਸੈਂਸ ਨੰਬਰ ਹੈ ਕਿ ਨਹੀਂ ਹੈ। ਨਹੀਂ ਹੈ ਤੇ ਜਿੰਨੇ ਡੀਲਰ ਇਨਲੀਗਲ ਆ, ਇਹਨਾਂ ਤੇ ਕਾਰਵਾਈਆਂ ਕੀਤੀਆਂ ਜਾਣ। ਨਹੀਂ ਤਾਂ ਫਿਰ ਮੈਨੂੰ ਕੋਰਟ ਦਾ ਰਸਤਾ ਅਪਣਾਉਣਾ ਪੈਣਾ ਵਾ। ਜੇ ਤੁਸੀਂ ਨਾ ਸੁਧਰੇ, ਫਿਰ ਜਿਹੜੀ ਕਾਰਵਾਈ ਆ ਉਹ ਮੈਂ ਆਪਣੀ ਐਨਜੀਓ ਵੱਲੋਂ ਕਰਾਉਂਗਾ, ਪਾਰਟੀ ਖੁਦ ਬਣਾਂਗੇ, ਕੋਈ ਗੱਲ ਨਹੀਂ। ਕਿਉਂਕਿ ਜੇ ਕਿਸੇ ਦਾ ਧੀ ਪੁੱਤ ਮਰਦਾ, ਬਚਾਉਣਾ ਸੇਵਾ ਮੇਰੇ ਲੇਖੇ ਲਿਖੀ ਆ, ਮੈਂ ਨਿਭਾਉਂਦਾ ਰਹੂੰਗਾ। ਮੁੱਦਾ ਜਿਹੜਾ ਸੀਗਾ, ਬੋਰਡ ਲਾਇਆ ਗਿਆ ਸੀ, ਮੇਅਰ ਸਾਹਿਬ ਵੱਲੋਂ ਇੱਥੇ ਲਾਇਆ ਗਿਆ ਸੀ, ਇਹਨਾਂ ਵੱਲੋਂ ਡੀਲਰਾਂ ਵੱਲੋਂ ਫੇਰ ਲਾਹ ਦਿੱਤਾ ਗਿਆ ਵਾ। ਲਾਸਟ ਵਿੱਚ ਫੇਰ ਦਿਖਾ ਦਿੰਦਾ ਵਾਂ। ਲੋ ਜੀ, ਬੋਰਡ ਸਾਰੇ ਲਾਹ ਦਿੱਤੇ ਗਏ ਨੇ। ਮੇਅਰ ਸਾਹਿਬ ਨੂੰ ਬੇਨਤੀ ਕਰਦਾ ਵਾਂ, ਬਣਦੀ ਕਾਰਵਾਈ ਇਹਨਾਂ ਡੀਲਰਾਂ ਤੇ ਕੀਤੀ ਜਾਵੇ। ਅਸੀਂ ਪੰਜਾਬ ਨੂੰ ਬਚਾਉਣ ਨੂੰ ਹਰ ਮੋੜ ਤੇ ਖੜੇ ਆ, ਜਿੱਥੇ ਜੋ ਕਰਨਾ ਪਵੇ ਆਪਾਂ ਖੜੇ ਆ, ਕੋਈ ਦਿੱਕਤ ਨਹੀਂ। ਮਰਨਾ ਮਰਾਉਣਾ ਉਸ ਪਰਮਾਤਮਾ ਦੇ ਹੱਥ ਆ। ਜਦੋਂ ਤੱਕ ਮੇਰੀ ਜ਼ਿੰਦਗੀ 'ਚ ਮੇਰੇ ਸਾਹ ਵਾ, ਉਦੋਂ ਤੱਕ ਜਿਹੜਾ ਗਲਤ ਕਰਦਾ ਵਾ, ਉਹਦੀਆਂ ਚੀਕਾਂ ਮੈਂ ਕਢਾਉਂਦਾ ਰਹੂੰਗਾ। ਜਲੰਧਰ ਵੈਸਟ ਦਾ ਇਹ ਵਾਕਿਆ ਵਾ। ਦੇਖਦੇ ਆ, ਇੱਕ ਮੰਤਰੀ ਵੀ ਆਪ ਦੇ ਨੇ, ਭਗਤ ਸਿੰਘ ਜੀ। ਮੰਤਰੀ ਸਾਹਿਬ, ਥੋੜਾ ਜਿਹਾ ਧਿਆਨ ਦੇ ਦਿਓ। ਇਹ ਜੇ ਇੱਦਾਂ ਹੀ ਕਰਦੇ ਰਹਿ ਗਏ ਤਾਂ ਪੱਲੇ ਕੁਛ ਨਹੀਂ ਰਹਿਣਾ। ਮੰਨਦਾ ਪੁਰਾਣੀਆਂ ਸਰਕਾਰਾਂ ਦੀਆਂ ਗਲਤੀਆਂ ਸੀ, ਤੇ ਅੱਜ ਤੇ ਆਪ ਦੀ ਹੈ ਨਾ। ਥੋੜਾ ਜਿਹਾ ਆਪਣੇ ਐਮਐਲਏ ਸਾਹਿਬ ਵੀ ਤੁਸੀਂ ਹੋ, ਮੇਅਰ ਸਾਹਿਬ ਕਿੰਨਾ ਕੁ ਜ਼ੋਰ ਲਾ ਲੈਣ, ਥੋੜਾ ਜਿਹਾ ਤੁਸੀਂ ਵੀ ਆਪਣੇ ਵੱਲੋਂ ਕੁਝ ਗਾਈਡਲਾਈਨਾਂ ਜਾਰੀ ਕਰ ਦਿਓ ਆਪਣੇ ਏਰੀਏ 'ਚ। ਇਸੀ ਵੀਡੀਓ ਤੋਂ ਲੈਣਾ ਇਜਾਜ਼ਤ। ਬਹੁਤ ਜਲਦ ਆਪਾਂ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਦੁਬਾਰਾ ਮਿਲਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸੀਐਮ ਸਾਹਿਬ ਤੱਕ ਜਾਵੇ, ਇਹਨਾਂ ਡੀਲਰਾਂ ਦੇ ਲਾਇਸੈਂਸ ਚੈੱਕ ਕੀਤੇ ਜਾਣ। ਜਿਹੜੇ ਲੋਕਾਂ ਨੂੰ ਇਦਾਂ ਦੀਆਂ ਤਾਰਾਂ ਦੇ ਥੱਲੇ ਘਰ ਬਣਾ ਕੇ ਦਿੰਦੇ ਆ, ਇਹਨਾਂ ਤੇ ਵੱਧ ਤੋਂ ਵੱਧ, ਜ਼ਿਆਦਾ ਤੋਂ ਜ਼ਿਆਦਾ ਪਰਚੇ ਦਰਜ ਕੀਤੇ ਜਾਣ। ਸਤਿ ਸ਼੍ਰੀ ਅਕਾਲ।